ਤੁਹਾਡਾ ਪਹਿਲਾ ਪ੍ਰਤੀਕਰਮ ਜੀ ਅੱਜ ਦੇ ਇਸ ਫੈਸਲੇ ਤੇ?
ਬੜਾ ਵਧੀਆ ਹੀ ਹੋਇਆ ਜੋ ਹੋਇਆ, ਪਰਮਾਤਮਾ ਦੇ ਹੁਕਮ 'ਚ, ਅਕਾਲ ਪੁਰਖ ਦੇ ਹੁਕਮ 'ਚ, ਔਰ ਉਹ ਕਦੇ ਮਾੜਾ ਨਹੀਂ ਕਰਦਾ ਜੀ ਕਿਸੇ ਦਾ, ਔਰ ਜੋ ਕੀਤਾ ਮੇਰੇ ਚੰਗੇ ਲਈ ਕੀਤਾ ਜੀ ਉਹਨੇ।
ਤੁਹਾਨੂੰ ਅੰਦਾਜ਼ਾ ਸੀਗਾ ਗਿਆਨੀ ਜੀ ਇਸ ਚੀਜ਼?
ਹਾਂਜੀ, ਬਿਲਕੁਲ ਅੰਦਾਜ਼ਾ ਸੀ। 6 ਦਸੰਬਰ ਨੂੰ ਮੈਨੂੰ ਜਿਹੜਾ ਉਹ ਅਹਿਸਾਸ ਹੋ ਗਿਆ ਸੀ, ਕਰਵਾ ਦਿੱਤਾ ਗਿਆ ਸੀ ਕਿ ਹੁਣ ਤੁਸੀਂ ਆਪਦਾ ਬੋਰੀਆ ਬਿਸਤਰਾ ਜਿਹੜਾ ਬੰਨੋ ਤੇ ਘਰ ਜਾਣ ਦੀ ਤਿਆਰੀ ਕਰੋ ਜੀ।
ਨਹੀਂ, ਅੰਦਾਜ਼ਾ ਕਿਉਂ ਸੀ? ਮਤਲਬ ਆਪਾਂ ਕੋਈ ਵੀ ਚੀਜ਼ ਜੇ ਤੁਹਾਨੂੰ ਪਤਾ ਹੋਵੇ ਵੀ ਇਹ ਹੋਣੀ ਹੈ ਤਾਂ ਉਸ ਦੇ ਪਿੱਛੇ ਬੜੇ ਸਾਰੇ ਕਾਰਨ ਹੁੰਦੇ ਨੇ। ਜੇ ਉਹ ਕਾਰਨ ਦੱਸ ਸਕੋ ਕਿ ਤੁਹਾਨੂੰ ਕਿਵੇਂ ਅੰਦਾਜ਼ਾ ਸੀ?
ਹਾਂ, ਬਹੁਤ ਸਾਰੇ। ਮੈਨੂੰ ਪਤਾ ਲੱਗ ਗਿਆ ਸੀ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈਗਾ, ਉਹ ਜਿਹੜਾ ਹੈਗਾ ਉਹਨੂੰ ਆਪਣੇ ਵਿਰੋਧ ਦੇ ਵਿੱਚ ਇਹਨਾਂ ਨੇ ਮੰਨ ਲਿਆ ਹੈਗਾ, ਤੇ ਇਸ ਕਰਕੇ ਜਿਹੜਾ ਹੈਗਾ ਇਹ ਵੀ ਇਹਨਾਂ ਨੇ ਮੰਨ ਲਿਆ ਹੈਗਾ ਕਿ ਉਸ ਹੁਕਮਨਾਮੇ ਦੇ ਪਿੱਛੇ ਜਿਹੜਾ ਹੈਗਾ ਉਹ ਮੈਂ ਖੜਾ ਹੈਗਾ। ਹਾਲਾਂਕਿ ਉਹ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਦਾ ਹੈ, ਪੰਜ ਸਿੰਘ ਸਾਹਿਬਾਨ ਦੇ ਉਹਦੇ ਤੇ ਸਾਈਨ ਹੋਏ ਨੇ ਔਰ ਪੰਜ ਸਿੰਘ ਸਾਹਿਬਾਨ ਦੀ ਸੰਮਤੀ ਨਾਲ ਹੋਇਆ ਹੈ, ਤੇ ਇਸ ਕਰਕੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਬਿਠਾ ਦਿੱਤੀ ਗਈ ਜਾਂ ਬੈਠ ਗਈ ਕਿ ਇਹ ਹੁਕਮਨਾਮਾ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ, ਇਸ ਕਰਕੇ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੋਣੀ ਚਾਹੀਦੀ ਹੈ। ਤੇ ਇਹਨਾਂ ਨੇ ਉਦੋਂ ਹੀ ਜਿਹੜਾ ਸਕੀਮ ਜਿਹੜੀ ਆ ਉਹ ਮੇਰੀ ਛੁੱਟੀ ਕਰਨ ਦੀ ਲਗਾ ਲਈ ਸੀ ਜੀ।
ਪਰ ਉਹ ਤੇ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਸੀ ਗਿਆਨੀ ਜੀ, ਫਿਰ ਕਿਸੇ ਹੋਰ ਤੇ ਕਿਉਂ ਨਹੀਂ ਹੋਈ?
ਹਾਂ ਬਿਲਕੁਲ ਜੀ, ਪੰਜ ਸਿੰਘ ਸਾਹਿਬਾਨ ਦਾ ਫੈਸਲਾ ਸੀ, ਪੰਜ ਸਿੰਘ ਸਾਹਿਬਾਨ ਦਾ ਫੈਸਲਾ ਸੀ, ਮੈਂ ਖੁਦ ਕਹਿੰਦਾ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਸੀ, ਪਰ ਇਹਨਾਂ ਨੂੰ ਇਹ ਜਚਾਇਆ ਗਿਆ ਕਿ ਇਹ ਗਿਆਨੀ ਹਰਪ੍ਰੀਤ ਸਿੰਘ ਨੇ ਕਰਵਾਇਆ।
ਕਿਸੇ ਹੋਰ ਤੇ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਦੇ ਕੋਲ ਵੀ ਦੋ ਅਹੁਦੇ ਨੇ, ਪਰ ਉਹਨਾਂ ਤੇ ਕਿਸੇ ਤਰੀਕੇ ਦੀ ਐਸੀ ਨਾ ਕੋਈ ਸੁਣਨ ਦੇ ਵਿੱਚ ਆਈ, ਨਾ ਹੀ ਕੋਈ ਐਸੀ ਗਤੀਵਿਧੀ।
ਹਾਂ,
ਸੋ ਤੁਹਾਡੇ ਨਾਲ ਹੀ ਐਨੇ ਤਲਖ ਰਿਸ਼ਤੇ ਕਿਉਂ ਹੋ ਗਏ?
ਸਮਾਂ ਆਉਣ ਦਿਓ, ਸਮਾਂ ਆਉਣ ਦਿਓ ਜੀ, ਪਤਾ ਲੱਗ ਜਾਏਗਾ ਜੀ।
ਮਤਲਬ ਫਿਰ ਵੀ ਜੇ ਤੁਸੀਂ ਕੋਈ ਸਾਂਝਾ ਕਰ ਸਕੋ, ਕੋਈ ਤੇ ਰੀਜ਼ਨ ਹੋਣਗੇ।
ਬਸ ਰੀਜ਼ਨ ਤੁਹਾਨੂੰ ਦੱਸਤਾ ਜੀ ਕਿ 2 ਦਸੰਬਰ ਦਾ ਹੁਕਮਨਾਮਾ ਸਭ ਤੋਂ ਵੱਡਾ ਰੀਜ਼ਨ ਹੈ। ਮੈਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਮੈਂ ਦੱਸ ਦਿੱਤਾ ਸੀਗਾ ਕਿ ਜਿਹੜੀ ਮੇਰੇ ਖਿਲਾਫ ਜਿਹੜਾ ਸ਼ੜਯੰਤਰ ਹੈ ਉਹਦਾ ਕੀ ਕਾਰਨ ਹੈ ਔਰ ਇਹਦਾ ਸਿੱਟਾ ਕੀ ਨਿਕਲਣਾ। ਮੈਂ ਸਾਰਾ ਜਿਹੜਾ ਉਹ ਸੰਗਤਾਂ ਨੂੰ ਔਨ ਮੀਡੀਆ ਜਿਹੜਾ ਉਹ ਸਾਰੀ ਜਾਣਕਾਰੀ ਦੇ ਦਿੱਤੀ ਸੀ ਜੀ, ਪਹਿਲਾਂ ਹੀ ਦੇ ਦਿੱਤੀ ਸੀ।
ਅੱਛਾ, ਕਾਫੀ ਗੱਲਾਂ ਦੀ ਗਿਆਨੀ ਜੀ ਅੱਜ ਚਰਚਾ ਹੋਈ। ਅਕਾਲੀ ਦਲ ਦੇ ਵੀ ਜਿਹੜੇ ਲੀਡਰ ਜੁੜੇ ਜਾਂ ਜਿਨ੍ਹਾਂ ਨੇ ਆਪਣਾ ਪ੍ਰਤੀਕਰਮ ਦਿੱਤਾ, ਦੋ ਤਿੰਨ ਗੱਲਾਂ ਉਹਨਾਂ ਨੇ ਕਹੀਆਂ, ਜੇ ਤੁਸੀਂ ਉਹਨਾਂ ਦੇ ਜਵਾਬ ਦੇ ਸਕੋ।
ਹੂੰ
ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਹੋਰੀ ਸਿਆਸੀ ਗਤੀਵਿਧੀਆਂ 'ਚ ਜ਼ਿਆਦਾ ਇੰਟਰਸਟ ਲੈਣ ਲੱਗ ਪਏ ਸੀ, ਗਿਆਨੀ ਹਰਪ੍ਰੀਤ ਸਿੰਘ ਹੋਰੀ ਆਪਣੇ ਆਪ ਨੂੰ ਅਕਾਲੀ ਦਲ ਦੇ ਨਵੇਂ ਪ੍ਰਧਾਨ ਵਜੋਂ ਦੇਖਣ ਲੱਗ ਪਏ ਸੀ, ਔਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਵਿਰੋਧੀ ਕਹੀਏ ਜਾਂ ਸੁਧਾਰ ਲਹਿਰ ਵਾਲੇ ਕਹੀਏ, ਉਹਨਾਂ ਨੂੰ ਸਾਰੀ ਸ਼ਹਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸੀ।
ਹੂੰ ਹੂੰ ਹੂੰ
ਇਹ ਗੱਲ ਅਕਾਲੀ ਦਲ ਦੇ ਸੀਨੀਅਰ ਆਗੂ ਕਹਿ ਰਹੇ ਨੇ।
ਪਹਿਲੀ ਗੱਲ ਤਾਂ ਇਹ ਜਿਹੜੀ ਤੁਸੀਂ ਕਿਹਾ ਕਿ ਮੈਂ ਪ੍ਰਧਾਨ ਬਣਨਾ ਚਾਹੁੰਦਾ, ਤੁਹਾਨੂੰ ਯਾਦ ਹੋਏਗਾ ਕਿ ਪਰਮਜੀਤ ਸਿੰਘ ਸਰਨਾ ਦਿੱਲੀ ਦੇ ਇੱਕ ਸਿੱਖ ਆਗੂ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਿਹੜਾ ਬਾਹਰ ਖੜ ਕੇ ਪ੍ਰੈਸ ਨੂੰ ਸੰਬੋਧਨ ਕੀਤਾ ਸੀ ਤੇ ਪ੍ਰੈਸ ਨੇ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਸਰਨਾ ਸਾਹਿਬ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਹੋ ਜਾਂ ਬਣੋਗੇ?
ਜੀ ਜੀ ਜੀ। ਹੂੰ
ਤੇ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਸੀਗਾ, ਉਹੀ ਮੇਰਾ ਜਵਾਬ ਹੈ।
ਹੂੰ ਹੂੰ
ਜਿਵੇਂ ਪਰਮਜੀਤ ਸਿੰਘ ਸਰਨਾ ਨੇ ਕਿਹਾ ਕਿ ਮੈਂ ਇਸ ਕਰਕੇ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣ ਸਕਦਾ, ਉਵੇਂ ਮੈਂ ਵੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਨਹੀਂ ਬਣ ਸਕਦਾ।
ਹੂੰ
ਤੇ ਦੂਜੀ ਗੱਲ ਜਿਹੜੀ ਉਹਨਾਂ ਨੇ ਕਿਹਾ, ਇੱਕ ਹੋਰ ਤੁਸੀਂ ਕਹਿੰਦੇ ਸੀ
ਵੀ ਵਿਰੋਧੀ ਧਿਰ ਦੇ ਜਿੰਨੇ ਆਗੂ ਨੇ ਸੁਧਾਰ ਲਹਿਰ ਵਾਲੇ, ਉਹਨਾਂ ਨੂੰ ਸ਼ਹਿ ਸੀ।
ਹਾਂ, ਤੇ ਸਾਡਾ ਤਾਂ ਮੀਰੀ ਪੀਰੀ ਦਾ ਸੰਕਲਪ ਹੀ ਹੈ। ਇਹ ਕਹਿ ਦੇਣ ਕਿ ਮੀਰੀ ਪੀਰੀ ਦੇ ਲਈ ਕੋਈ ਜਗ੍ਹਾ ਨਹੀਂ ਹੈ।
ਹੂੰ
ਜੇ ਰਾਜਨੀਤਿਕ ਵਿਅਕਤੀ ਧਰਮ ਦੀ ਗੱਲ ਕਰ ਸਕਦੇ ਤੇ ਧਰਮ ਦੀ ਗੱਲ ਰਾਜਨੀਤੀ ਦੀ ਗੱਲ ਕਿਉਂ ਨਹੀਂ ਕਰ ਸਕਦਾ? ਧਾਰਮਿਕ ਵਿਅਕਤੀ ਰਾਜਨੀਤੀ ਦੀ ਗੱਲ ਕਿਉਂ ਨਹੀਂ ਕਰ ਸਕਦਾ? ਜੇ ਰਾਜਨੀਤਿਕ ਵਿਅਕਤੀ ਧਾਰਮਿਕ ਮਾਮਲਿਆਂ 'ਚ ਦਖਲ ਦੇ ਸਕਦੇ ਹੈ, ਧਾਰਮਿਕ ਮਾਮਲਿਆਂ ਨੂੰ ਚਲਾ ਸਕਦੇ ਹੈ, ਧਾਰਮਿਕ ਮਾਮਲਿਆਂ ਦੇ ਵਿੱਚ ਨਿਯੁਕਤੀਆਂ ਬਰਖਾਸਤਗੀਆਂ ਕਰ ਸਕਦੇ ਹੈ, ਧਾਰਮਿਕ ਮਾਮਲਿਆਂ ਦੇ ਵਿੱਚ ਜਿਹੜਾ ਫੈਸਲੇ ਕਰਵਾ ਸਕਦੇ ਹੈ, ਮਰਿਆਦਾ ਦੇ ਮਸਲਿਆਂ ਦੇ ਉੱਤੇ ਧਾਰਮਿਕ ਰਾਜਨੀਤਿਕ ਜਿਹੜੀ ਆ ਉਹ ਦਬਾਅ ਪਾ ਸਕਦੇ ਹੈ, ਤੇ ਫਿਰ ਧਾਰਮਿਕ ਆਗੂ ਜਾਂ ਧਾਰਮਿਕ ਲੀਡਰ ਜਿਹੜਾ ਹੈ ਉਹ ਰਾਜਨੀਤਿਕਾਂ ਨੂੰ ਜਿਹੜਾ ਉਹ ਕਿਉਂ ਨਹੀਂ ਸੇਧ ਦੇ ਸਕਦਾ ਜਾਂ ਕਿਉਂ ਨਹੀਂ ਨਿਰਦੇਸ਼ ਦੇ ਸਕਦਾ?
ਹੂੰ
ਮੀਰੀ ਪੀਰੀ ਦਾ ਸੰਕਲਪ ਹੈ ਸਾਡੇ। ਮੀਰੀ ਪੀਰੀ ਦੇ ਸੰਕਲਪ ਦਾ ਇਹ ਮਤਲਬ ਥੋੜੀ ਹੈ ਕਿ ਰਾਜਨੀਤਿਕ ਬੰਦੇ ਜਿਹੜੇ ਆ ਧਾਰਮਿਕ ਮਰਿਆਦਾਵਾਂ ਦੇ ਵਿੱਚ ਜਾਂ ਧਾਰਮਿਕ ਸੰਸਥਾਵਾਂ ਦੇ ਵਿੱਚ ਦਖਲ ਦੇਣ, ਪਰ ਧਾਰਮਿਕ ਬੰਦਾ ਕੋਈ ਰਾਜਨੀਤਿਕ ਆਗੂਆਂ ਨੂੰ ਜਿਹੜਾ ਟਿੱਕਾ ਟਿੱਪਣੀ ਜਾਂ ਟੋਕਣ ਦਾ ਯਤਨ ਨਾ ਕਰੇ, ਇਹ ਕਿੱਥੇ ਲਿਖਿਆ ਹੈਗਾ?
ਹੂੰ ਹੂੰ ਕਿਉਂਕਿ ਜਿੰਨਾ ਵੀ ਨੇਤਾਵਾਂ ਨੇ ਜ਼ਿਕਰ ਕੀਤਾ ਹੈ, ਉਹਨਾਂ ਨੇ ਇਹ ਕਿਹਾ ਕਿ ਪਹਿਲਾਂ ਜਿਹੜੇ ਜਥੇਦਾਰ ਰਹੇ ਨੇ, ਜਿਹੜੇ ਧਾਰਮਿਕ ਅਹੁਦਿਆਂ ਤੇ ਰਹੇ ਨੇ, ਉਹਨਾਂ ਵੱਲੋਂ ਕੋਈ ਐਸੀਆਂ ਗਤੀਵਿਧੀਆਂ 'ਚ ਸ਼ਮੂਲੀਅਤ ਨਹੀਂ ਕੀਤੀ ਜਾਂਦੀ ਸੀ। ਜਦੋਂ ਤੋਂ giani harpreet singh ਆਏ ਨੇ, ਉਹੀ ਉਹਨਾਂ ਨੇ ਸਿਆਸੀ ਗਤੀਵਿਧੀਆਂ ਜ਼ਿਆਦਾ ਵਧਾਈਆਂ ਨੇ ਜਥੇਦਾਰ ਦੇ ਤੌਰ ਤੇ।
ਫਿਰ ਉਹਨਾਂ ਨੂੰ ਹਟਾਇਆ ਕਿਉਂ ਗਿਆ? ਗੁਰਮੁਖ ਸਿੰਘ ਨੂੰ ਹਟਾਇਆ ਗਿਆ, ਭਾਈ ਰਣਜੀਤ ਸਿੰਘ ਨੂੰ ਹਟਾਇਆ ਗਿਆ, ਜਥੇਦਾਰ ਜੋਗਿੰਦਰ ਸਿੰਘ ਜੀ ਬਦਾਂਤੀ ਨੂੰ ਹਟਾਇਆ ਗਿਆ।
ਹੂੰ
ਉਹਨਾਂ ਨੂੰ ਹਟਾਇਆ ਕਿਉਂ ਗਿਆ? ਜੇ ਉਹ ਕਿਸੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ 'ਚ ਸ਼ਾਮਲ ਨਹੀਂ ਸੀ ਤਾਂ ਆਪਣੀਆਂ ਡਿਊਟੀਆਂ ਵਧੀਆ ਢੰਗ ਨਾਲ ਧਾਰਮਿਕ ਕੇਵਲ ਹੱਦਾਂ ਦੇ ਅੰਦਰ ਮਹਦੂਦ ਰਹਿ ਕੇ ਉਹ ਕਰ ਰਹੇ ਸੀ, ਤੇ ਉਹਨਾਂ ਨੂੰ ਕਿਉਂ ਇਹਨਾਂ ਨੇ ਬਰਖਾਸਤ ਕੀਤਾ?
ਹੂੰ ਤੁਹਾਡੇ ਹਿਸਾਬ ਨਾਲ ਕਿਉਂ ਹਟਾਇਆ ਗਿਆ
ਇਹਨਾਂ ਨੂੰ,
ਤੇ ਜਿਹੜੇ ਪਹਿਲਾਂ ਜਥੇਦਾਰ ਜਿਨ੍ਹਾਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ?
ਉਹਨਾਂ ਨੂੰ ਹਟਾਇਆ, ਉਹ ਸਾਰੇ ਮੀਡੀਆ ਦੇ ਸਾਹਮਣੇ ਸੰਗਤ ਨੂੰ ਪਤਾ ਹੀ ਹੈ ਜੀ ਕਿਸ ਤਰ੍ਹਾਂ ਹਟਾਏ, ਕਿਸ ਤਰ੍ਹਾਂ। ਇਹ ਮੇਰੇ ਨਾਲ ਕੋਈ ਪਹਿਲੀ ਵਾਰੀ ਇਹ ਘਟਨਾ ਨਹੀਂ ਵਾਪਰੀ ਹੈ, ਪਹਿਲੋਂ ਵੀ ਜਥੇਦਾਰ ਹਟਾਏ ਗਏ ਨੇ, ਇਸ ਤਰ੍ਹਾਂ ਦੇ ਦੋਸ਼ ਲਾ ਕੇ ਹਟਾਏ ਗਏ ਨੇ।
ਕੀ ਇਹ ਨਿਰੋਲ SGPC ਦਾ ਫੈਸਲਾ ਹੈ ਜਾਂ ਤੁਹਾਨੂੰ ਇਹਦੇ ਪਿੱਛੇ ਹੋਰ ਕੋਈ ਵਜ੍ਹਾ ਲੱਗਦੀ ਹੈ?
SGPC ਸਿੱਖਾਂ ਦੀ ਸਰਮੌਰ ਸੰਸਥਾ ਹੈ ਜੀ।
ਹੂੰ
ਮੈਨੂੰ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮਾਣ ਰਿਹਾ ਤੇ ਮਾਣ ਰਹੂਗਾ, ਔਰ ਮੈਨੂੰ 110% ਜਿਹੜਾ ਯਕੀਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਮੇਰੇ ਖਿਲਾਫ ਇਸ ਤਰ੍ਹਾਂ ਦਾ ਫੈਸਲਾ ਨਹੀਂ ਕਰ ਸਕਦੀ।
ਜੀ।
ਜੇ ਉਹਨਾਂ ਨੇ ਕੀਤਾ ਤੇ ਕੋਈ ਨਾ ਕੋਈ ਪ੍ਰੈਸ਼ਰ ਤਾਂ ਕੰਮ ਕਰਕੇ ਗਿਆ ਜੀ, ਨਹੀਂ ਅਦਰਵਾਈਜ਼ ਮੇਰੀ ਸੰਸਥਾ ਜਿਹੜੀ ਹੈ ਮੇਰੇ ਖਿਲਾਫ ਕਦੇ ਨਹੀਂ ਹੋ ਸਕਦੀ ਸੀ।
ਹੂੰ ਹੂੰ ਇਹ ਪ੍ਰੈਸ਼ਰ ਅਕਾਲੀ ਦਲ ਦਾ ਸਮਝਦੇ ਹੋ ਤੁਸੀਂ ਜਾਂ ਕਿਸੇ ਖਾਸ ਪਰਿਵਾਰ ਦਾ ਸਮਝਦੇ ਹੋ?
ਰਾਜਨੀਤਿਕ ਬੰਦਿਆਂ ਦਾ ਪ੍ਰੈਸ਼ਰ ਹੈ ਜੀ, ਰਾਜਨੀਤਿਕ ਬੰਦਿਆਂ ਦਾ ਪ੍ਰੈਸ਼ਰ ਹਮੇਸ਼ਾ ਹੀ ਰਿਹਾ ਜੀ। ਅੱਜ ਵੀ ਇਹ ਧਾਰਮਿਕ ਸੰਸਥਾਵਾਂ ਦੀ ਜਿਹੜੀ ਹਾਲਤ ਸਾਡੀ ਜਿਹੜੀ ਪਤਲੀ ਹੋਈ ਹੈ, ਉਹਦਾ ਕਾਰਨ ਹੀ ਹੈ ਕਿ ਰਾਜਸੀਕਰਨ ਜਿਹੜਾ ਸਾਡੀਆਂ ਸੰਸਥਾਵਾਂ ਦਾ ਕਰ ਦਿੱਤਾ ਹੈ ਜਾਂ ਹੋ ਗਿਆ ਜੀ। ਇਸੇ ਕਰਕੇ ਸਾਡੀਆਂ ਸੰਸਥਾਵਾਂ ਦੀ ਹਾਲਤ ਬਹੁਤ ਪਤਲੀ ਹੋ ਗਈ ਹੈ ਜੀ।
ਨਹੀਂ, ਪਰ ਅਕਾਲੀ ਦਲ ਤੇ ਕਿਹਾ ਗਿਆ ਕਿ ਅਕਾਲੀ ਦਲ ਪਾਰਟੀ ਤੇ ਬਣੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ, ਤਾਂ ਫਿਰ ਉਹ ਤੇ ਧਰਮ ਤੇ ਸਿਆਸਤ ਉੱਥੇ ਤੇ ਇਕੱਠੀ ਚੱਲ ਰਹੀ ਜੀ।
ਜੇ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਸਟੋਡੀਅਨ ਅਕਾਲ ਤਖਤ ਸਾਹਿਬ ਹੈ, ਤੇ ਫਿਰ ਅਕਾਲ ਤਖਤ ਸਾਹਿਬ ਦੇ ਫੈਸਲੇ ਸੁਪਰੀਮ ਹੋਣੇ ਚਾਹੀਦੇ ਆ। ਚੋਣ ਕਮਿਸ਼ਨ ਦਾ ਭੈ ਥੋੜੀ ਹੋਣਾ ਚਾਹੀਦਾ ਹੈ ਕਿ ਸਾਡੀ ਮਾਨਤਾ ਰੱਦ ਹੋ ਜੂ, ਸਾਡਾ ਇਹ ਹੋ ਜੂ, ਸਾਡਾ ਵਾਹ ਹੋ ਜੂ। ਅਕਾਲ ਤਖਤ ਸਾਹਿਬ ਦਾ ਫੈਸਲਾ ਸੁਪਰੀਮ ਹੋਣਾ ਚਾਹੀਦਾ ਔਰ ਸਿਰ ਝੁਕਾਉਣਾ ਚਾਹੀਦਾ ਸੀ। ਅੱਜ 2 ਮਹੀਨੇ ਹੋ ਗਏ ਫੈਸਲੇ ਅੱਗੇ ਸਿਰ ਥੋੜੀ ਝੁਕਾਇਆ ਗਿਆ। ਸਗੋਂ ਟੀਵੀ ਚੈਨਲਾਂ ਦੇ ਉੱਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਫੈਸਲੇ ਦਾ ਬਲਾਤਕਾਰ ਕੀਤਾ ਜਾ ਰਿਹਾ, ਲਗਾਤਾਰ ਕੀਤਾ ਜਾ ਰਿਹਾ ਜੀ।
ਪਰ ਉਹਦੇ ਪਿੱਛੇ ਵਜ੍ਹਾ ਫਿਰ ਕੀ ਸਮਝਦੇ ਹੋ ਤੁਸੀਂ, ਕਿਉਂ ਨਹੀਂ ਉਸ ਨੂੰ ਲਾਗੂ ਕੀਤਾ ਜਾ ਰਿਹਾ? ਜਿਹੜਾ ਤਕਨੀਕੀ ਪੱਖ ਦਾ ਹਵਾਲਾ ਦਿੱਤਾ ਗਿਆ, ਤੁਸੀਂ ਉਹਦੇ ਨਾਲ ਸਹਿਮਤ ਨਹੀਂ?
ਜੇ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ ਨਾ ਜੀ, ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਲਈ ਜਾਨ ਵੀ ਚਲੀ ਜਾਏ ਤੇ ਪਰਵਾਹ ਨਹੀਂ ਹੋਣੀ ਚਾਹੀਦੀ। ਔਰ ਸਿੱਖਾਂ 'ਚ ਰਿਹਾ ਖਾਸਾ, ਤੇ ਇੱਥੇ ਤਾਂ ਮਾਨਤਾ ਦੇ ਡਰੋਂ ਜਿਹੜਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਚੁਣੌਤੀ ਦੇ ਦਿੱਤੀ ਗਈ ਹੈ ਜੀ।
ਪਰ ਉਹ ਜਿੰਨੇ ਵੀ ਬਿਆਨ ਉਹਨਾਂ ਦੇ ਆਏ, ਉਹਨਾਂ ਨੇ ਕਿਹਾ ਕਿ ਸਾਡੇ ਲਈ ਤੇ ਅਕਾਲ ਤਖਤ ਸਾਹਿਬ ਸੁਪਰੀਮ ਹੈ ਔਰ ਅਸੀਂ ਉਹਨਾਂ ਦਾ ਹਰ ਹੁਕਮ ਮੰਨਦੇ ਹਾਂ।
ਮੰਨਿਆ ਹੈਗਾ, ਤੁਸੀਂ ਦੇਖਿਆ ਮੰਨਿਆ ਜੀ? 2 ਦਸੰਬਰ ਦਾ ਹੁਕਮ ਜਿਹੜਾ ਇੰਨ ਬਿੰਨ ਮੰਨਿਆ ਗਿਆ ਜੀ।
ਇੱਕ ਕਮੇਟੀ ਵਾਲਾ ਜਿਹੜਾ ਫੈਸਲਾ ਸੀ ਸਿਰਫ ਉਹ ਗਿਆਨੀ ਜੀ ਰਹਿ ਗਿਆ ਸੀ ਤੇ
ਜਿਹੜਾ ਅਸਤੀਫੇ ਪ੍ਰਵਾਨ ਕਰਨ ਵਾਲਾ ਸੀ, ਜਿਹੜਾ ਫੈਸਲਾ ਲਿਖਿਆ ਸੀ ਹੁਕਮਨਾਮੇ ਦੇ ਵਿੱਚ ਸਪਸ਼ਟ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਸਹਿਤ ਜਿਨ੍ਹਾਂ ਨੇ ਵੀ ਅਸਤੀਫੇ ਦਿੱਤੇ, ਕਿਉਂਕਿ ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਉਹ ਮੀਡੀਆ ਦੇ ਵਿੱਚ ਕੈਮਰਿਆਂ ਦੇ ਮੂਹਰੇ ਦਿਖਾ ਦਿਖਾ ਕੇ ਦਿੱਤੇ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਜਿਹੜਾ ਆਉਣ ਵਾਲਾ ਸੀ ਉਹਨੂੰ ਪ੍ਰਭਾਵਿਤ ਕਰਨ ਵਾਸਤੇ ਦਿੱਤੇ ਸੀ, ਜਥੇਦਾਰਾਂ ਨੂੰ ਡਰਾਉਣ ਵਾਸਤੇ ਦਿੱਤੇ ਸੀ। ਇਸ ਕਰਕੇ ਉਹ ਲਾਈਨ ਪਾਈ ਗਈ ਸੀ ਕਿ ਇਹਨਾਂ ਦੇ ਅਸਤੀਫੇ ਹੁਣ ਪ੍ਰਵਾਨ ਹੋਣੇ ਚਾਹੀਦੇ ਨੇ, ਜਿਨ੍ਹਾਂ ਨੇ ਮੀਡੀਆ ਚੋਂ ਉਛਾਲ ਉਛਾਲ ਕੇ ਅਸਤੀਫੇ ਦਿੱਤੇ ਨੇ, ਲੇਕਿਨ ਉਹ ਪ੍ਰਵਾਨ ਨਹੀਂ ਕੀਤੇ।
ਨਹੀਂ, ਉਹਨਾਂ ਨੇ ਕਿਹਾ ਇਹ ਤਾਂ ਅਸੀਂ ਵਾਪਸ ਲੈ ਲਏ ਸੀ।
ਵਾਪਸ ਕਿਉਂ ਲੈ ਲਏ? ਤੁਸੀਂ ਅਸਤੀਫੇ ਪ੍ਰਵਾਨ ਕਰੋ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਨਾਲ ਜਦੋਂ ਵਿਵਾਦ ਹੋਇਆ ਨਾ ਜੀ, ਤੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਮੈਨੂੰ ਇਹ ਅਹੁਦੇ ਤੋਂ ਬਰਖਾਸਤ ਕਰਨਗੇ, ਤਾਂ ਉਸ ਵੇਲੇ ਇਹਨਾਂ ਨੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜਿਨ੍ਹਾਂ ਦੀਆਂ ਅੱਜ ਬਰਸੀਆਂ ਮਨਾਉਂਦੇ ਨੇ, ਅੱਜ ਉਹਨਾਂ ਦਾ ਜਿਹੜਾ ਉਹਨਾਂ ਦੇ ਨਾਮ ਦੇ ਉੱਤੇ ਇੰਸਟੀਚਿਊਟ ਵੀ ਖੋਲ੍ਹਿਆ, ਉਹਨਾਂ ਦਾ ਅਸਤੀਫਾ ਰੱਦ ਕਰਕੇ ਤੇ ਫਿਰ ਉਹਨਾਂ ਨੂੰ ਕੱਢਿਆ ਗਿਆ ਸੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ। ਇੰਨਾ ਸਤਿਕਾਰ ਕੀਤਾ ਸੀ ਇਹਨਾਂ ਨੇ ਜੀ।
ਸੋ ਤੁਹਾਡਾ ਰੰਜ ਗਿਆਨੀ ਜੀ ਬਾਦਲ ਪਰਿਵਾਰ ਨਾਲ ਹੈ, ਜੇ ਮੈਂ ਸਿੱਧਾ ਸਵਾਲ
ਨਹੀਂ, ਮੇਰਾ ਕਿਸੇ ਪਰਿਵਾਰ ਨਾਲ ਰੰਜ ਨਹੀਂ ਹੈ, ਨਾ ਪਰਿਵਾਰਾਂ ਨਾਲ ਰੰਜ ਕਰਨੇ ਚਾਹੀਦੇ ਆ ਜੀ। ਸਾਡਾ ਤਾਂ ਸਿਸਟਮ ਨਾਲ ਰੰਜ ਹੈ ਜੀ।
ਕਿ ਕਿਸ ਤਰ੍ਹਾਂ ਦੇ ਸਿਸਟਮ ਨਾਲ?
ਜੋ ਸਿਸਟਮ ਹੈ, ਜੋ ਚੱਲ ਰਿਹਾ ਹੈ, ਜਿਹੜਾ ਸਿਸਟਮ ਸਾਡੀਆਂ ਸੰਸਥਾਵਾਂ ਦੀ ਹਾਲਤ ਨੂੰ ਪੇਤਲਾ ਬਣਾ ਰਿਹਾ, ਉਹ ਸਿਸਟਮ ਦੇ ਨਾਲ ਰੰਜ ਹੈ ਸਾਨੂੰ, ਪਰਿਵਾਰਾਂ ਨਾਲ ਥੋੜੀ ਰੰਜ ਹੁੰਦੇ ਆ ਜੀ।
ਅੱਛਾ, ਤੁਹਾਡੇ ਹਿਸਾਬ ਨਾਲ ਜਿਹੜੀ ਤੁਹਾਡੇ ਖਿਲਾਫ ਕਾਰਵਾਈ ਹੋਈ ਹੈ, ਜਿਹੜੀਆਂ ਪਹਿਲਾਂ ਤੁਹਾਡੇ ਖਿਲਾਫ ਸ਼ਿਕਾਇਤਾਂ ਆਈਆਂ, ਤੁਹਾਡੇ ਰਿਸ਼ਤੇਦਾਰ ਨੇ ਕੀਤੀਆਂ, ਉਸ ਤੋਂ ਬਾਅਦ ਕਮੇਟੀ ਬਣੀ, ਗਿਆਨੀ ਰਘਬੀਰ ਸਿੰਘ ਹੋਰਾਂ ਦਾ ਤਾਂ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜਿਹੜਾ ਜੇ ਕਿਸੇ ਤਖਤ ਸਾਹਿਬ ਦੇ ਜਥੇਦਾਰ ਦੇ ਸੰਬੰਧਿਤ ਐਸੀ ਸ਼ਿਕਾਇਤ ਆਉਂਦੀ ਹੈ ਤਾਂ ਉਹਦਾ ਅਧਿਕਾਰ ਤਖਤ ਸਾਹਿਬ ਦੇ ਕੋਲ ਹੀ ਹੈ।
ਹੂੰ
ਤੁਸੀਂ ਵੀ ਇਹੀ ਸਮਝਦੇ ਹੋ ਕਿ SGPC ਦੇ ਕੋਲ ਕੋਈ ਅਧਿਕਾਰ ਨਹੀਂ ਸੀ, ਨਾ ਐਸੀ ਜਾਂਚ ਕਰਾਉਣ ਦਾ, ਨਾ ਇਹ ਕਾਰਵਾਈ ਕਰਨ ਦਾ?
ਹੂੰ ਨਹੀਂ, ਮੈਂ ਇਹਦੇ ਬਾਰੇ ਤਾਂ ਕੋਈ ਟਿੱਪਣੀ ਨਹੀਂ ਕਰਨੀ, ਲੇਕਿਨ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ 18 ਸਾਲ ਪੁਰਾਣਾ ਮਾਮਲਾ ਹੈ। 18 ਸਾਲ ਇਹ ਇੱਕ ਪਰਿਵਾਰਕ ਡਿਸਪਿਊਟ ਪਿਆ ਸੀ। ਹਰ ਪਰਿਵਾਰਾਂ ਦੇ ਵਿੱਚ ਹੀ ਡਿਸਪਿਊਟ ਪੈ ਜਾਂਦੇ ਹੁੰਦੇ ਆ ਜੀ, ਪਤੀ ਪਤਨੀ ਦੇ ਝਗੜੇ ਹੁੰਦੇ ਆ, ਹੋ ਗਿਆ ਝਗੜਾ ਜੀ 18 ਸਾਲ ਪਹਿਲਾਂ, ਤੇ 10 ਸਾਲ ਪਹਿਲਾਂ ਉਹ ਝਗੜਾ ਨਿਬੜ ਗਿਆ ਜੀ, ਉਹਨੂੰ ਉਹ ਜੇਲ੍ਹ ਵੀ ਹੋ ਗਈ, ਉਹ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਇਆ ਜੀ।
ਜੀ। ਹੂੰ ਹੂੰ
ਉਸ ਤੋਂ ਬਾਅਦ ਉਹ ਲੜਕੀ ਦਾ ਸਾਡੀ ਦਾ ਤਲਾਕ ਹੋ ਗਿਆ ਜੀ, ਉਹ ਅਗਲੀ ਜਗ੍ਹਾ ਵਿਆਹੀ ਗਈ, ਅਗਲੀ ਜਗ੍ਹਾ ਵੀ ਉਹਦੇ ਬੱਚੇ ਹੋ ਗਏ ਜੀ।
ਜੀ।
ਤੇ 18 ਸਾਲ ਪੁਰਾਣਾ ਜਿਹੜਾ ਉਹਨੂੰ ਚੱਕ ਕੇ ਉਹ, ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ ਕਿ ਡਰੱਗਰਸ ਵੀ ਹੈ ਔਰ ਬਹੁਤ ਜ਼ਿਆਦਾ ਜਿਹੜਾ ਇੱਕ ਉਹ ਗਲਤ ਕੰਮ ਵੀ ਕਰਦਾ, ਉਹਨੂੰ ਚੁੱਕ ਕੇ ਤੇ ਉਹਦੇ ਤੋਂ ਦਰਖਾਸਤ ਦਵਾ ਕੇ ਫਿਰ ਉਸ ਦਰਖਾਸਤ ਦੇ ਉੱਤੇ ਇਮੀਡੀਏਟਲੀ 3 ਮੈਂਬਰੀ ਕਮੇਟੀ ਬਣਾ ਕੇ ਤੇ ਜਿਹੜਾ ਉਹਨੂੰ ਮੂਵ ਕੀਤਾ ਗਿਆ, ਇਹ ਜਿਹੜਾ ਇੱਕ ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਦਾ ਹਿੱਸਾ ਜਿਹੜਾ ਉਹ ਜਾਪਦਾ। ਹੁਣ ਮੈਂ ਕੱਲ ਨੂੰ ਦਰਖਾਸਤ ਦੇ ਦਿੰਦਾ ਜੀ, ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਹੈਗੀਆਂ, ਬਹੁਤ ਸਾਰੇ ਬੰਦਿਆਂ ਬਾਰੇ ਗੱਲਾਂ ਹੈਗੀਆਂ ਜਿਨ੍ਹਾਂ ਨੇ ਪੜਤਾਲ ਕੀਤੀ ਹੈ, ਇਹਨਾਂ ਬਾਰੇ ਮੇਰੇ ਕੋਲ ਬਹੁਤ ਸਾਰੀਆਂ ਫੈਕਟ ਵੀ ਹੈਗੇ ਨੇ, ਗੱਲਾਂ ਵੀ ਹੈਗੀਆਂ ਨੇ।
ਹੂੰ
ਮੈਂ ਕੱਲ ਨੂੰ ਐਪਲੀਕੇਸ਼ਨ ਦੇ ਦਿੰਦਾ ਕਿ ਇਹਨਾਂ ਦੇ ਖਿਲਾਫ ਪੜਤਾਲ ਕਰੋ, ਕਰਨਗੇ ਪੜਤਾਲ ਜੀ, ਇਹ ਘਪਲਿਆਂ ਦੀਆਂ ਹੈਗੀਆਂ ਨੇ, ਕਰਨਗੇ ਪੜਤਾਲ ਜੀ ਇਹ।
ਹੂੰ ਜਿਹੜੀ 3 ਮੈਂਬਰੀ ਕਮੇਟੀ ਬਣਾਈ ਸੀ SGPC ਨੇ, ਸਬ ਕਮੇਟੀ,
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਨਾਂ ਬਾਰੇ ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਹੈਗੀਆਂ, ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀ ਕੀਤਾ। ਮੈਂ ਕੱਲ ਨੂੰ ਦਰਖਾਸਤ ਦੇ ਦੂੰਗਾ ਕਿ ਇਹ ਮੈਨੂੰ ਜਿਹੜਾ ਪਤਾ ਲੱਗਿਆ ਕਿ ਆਹ ਫਲਾਨਾ ਬੰਦਾ ਜਿਹੜਾ ਫਲਾਣੇ ਗਬਨ ਦਾ ਦੋਸ਼ੀ ਹੈ ਜੀ, ਪੜਤਾਲ ਕਰੋ ਜੀ, ਪਤਾ ਕਰੋ ਵੀ ਇਹ ਹੈਗਾ ਕਿ ਨਹੀਂ ਹੈਗਾ, ਕਰਨਗੇ ਜੀ ਇਹ।
ਤੁਸੀਂ ਦਰਖਾਸਤ ਦੇ ਕੇ ਦੇਖੋ।
ਮੈਂ ਦੇ ਦੂੰਗਾ ਜੀ, ਮੈਂ ਨਾ ਦੇਊਂਗਾ ਕੋਈ ਹੋਰ ਦੇ ਦੂੰਗਾ ਜੀ, ਪਰ ਕਰਨਗੇ ਨਾ ਇਹ,
ਹੂੰ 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 ਨਹੀਂ, ਤੁਹਾਨੂੰ ਜਦੋਂ
ਜਾਂਚ ਕਰਾਉਣਗੇ ਨਾ ਜੀ। ਔਰ ਇਹ ਲੱਖਾਂ ਦੇ ਘਪਲੇ ਨਹੀਂ ਕਰਨਗੇ ਜੀ ਇਹ।
ਅੱਛਾ ਗਿਆਨੀ ਜੀ, ਤੁਹਾਨੂੰ ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਸੀ, ਕਿ ਉਦੋਂ ਇਹਨਾਂ ਸ਼ਿਕਾਇਤਾਂ ਬਾਰੇ ਜਾਂ ਇਸ ਇਸ਼ੂ ਬਾਰੇ ਕੋਈ ਉਸ ਤੋਂ ਪਹਿਲਾਂ ਕੋਈ ਪਹਿਲਾਂ ਜਾਂਚ ਹੋ ਚੁੱਕੀ ਸੀ? ਕੋਈ ਐਸੀ ਗੱਲਬਾਤ ਵੀ ਅਸੀਂ ਸੁਣੀ ਸੀਗੀ ਕਿ ਪਹਿਲਾਂ ਵੀ ਇਹ ਇਸ਼ੂ ਆਏ ਸੀ?
ਇਹ ਨਾ ਜੀ 2007 ਦੇ ਵਿੱਚ ਇੱਕ ਸਾਡਾ ਰਿਸ਼ਤੇਦਾਰ ਸੀ, ਉਹਨੇ ਨੂੰ ਉਂਗਲਾਂ ਲਾ ਕੇ ਦਰਖਾਸਤ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਇੰਸਪੈਕਟਰ ਨੇ ਕਿ ਫਲਾਈਂਗ ਵਾਲਿਆਂ ਨੇ ਪੜਤਾਲ ਕੀਤੀ ਸੀ।
ਜੀ।
ਉਹਦੇ ਵਿੱਚ ਉਹਨਾਂ ਨੇ ਸਾਰਾ ਕੁਝ ਜਿਹੜਾ, ਪਰ ਉਹਦੇ 'ਚ ਇਦਾਂ ਦੀਆਂ ਗੱਲਾਂ ਨਹੀਂ ਸੀ ਲਿਖੀਆਂ ਜਿਹੜੀਆਂ ਇਸ ਦਰਖਾਸਤ ਦੇ ਵਿੱਚ ਲਿਖੀਆਂ ਜੀ।
ਹੂੰ
ਉਹ ਇੱਕ ਮਾਈਨਰ ਜਿਹੀ ਦਰਖਾਸਤ ਦਿੱਤੀ ਸੀਗੀ ਤੇ ਉਹ ਦਰਖਾਸਤ ਦੇ ਆਧਾਰ ਤੇ ਪੜਤਾਲ ਹੋਈ ਸੀ ਤੇ ਪੜਤਾਲ ਦੇ ਵਿੱਚ ਮੈਨੂੰ ਤਾਂ ਕੁਝ ਵੀ ਨਹੀਂ ਕਿਹਾ ਉਹਨਾਂ ਨੇ।
ਹੂੰ
ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੇ ਇਸ ਤਰ੍ਹਾਂ ਦੀ ਕੋਈ ਕਿਸੇ, ਮੈਂ ਕਹਿੰਦਾ ਕਿ ਕਲੈਰੀਕਲ
ਹੂੰ
ਤੇ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੀਮਤ ਦੇ ਉੱਤੇ ਬਖਸ਼ਦੀ ਨਹੀਂ ਹੁੰਦੀ ਗੀ। ਤੇ ਮੈਂ ਤਾਂ ਇੱਕ ਹੈੱਡ ਗ੍ਰੰਥੀ ਸੀ, ਤੇ ਜੇ ਮੇਰੇ ਖਿਲਾਫ ਉਦੋਂ ਦੋਸ਼ ਸਾਬਤ ਹੋਇਆ ਹੁੰਦਾ, ਕੋਈ ਗੱਲ ਹੋਈ ਹੁੰਦੀ, ਤਾਂ ਮੈਨੂੰ ਤਾਂ ਇਹਨਾਂ ਨੇ ਚੱਕ ਕੇ ਪਰੇ ਮਾਰਨਾ ਸੀ। ਮੈਂ ਤਾਂ ਉੱਥੇ 16 ਸਾਲ 17 ਸਾਲ ਜਿਹੜਾ ਉੱਥੇ ਮੈਂ 2007 ਤੋਂ ਲੈ ਕੇ 17 ਤੱਕ 10 ਸਾਲ ਉਹ ਤੋਂ ਬਾਅਦ ਵੀ ਸੇਵਾ ਕੀਤੀ ਹੈ ਜੀ।
ਉਸ ਵੇਲੇ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਸੀ?
ਨਾ ਨਾ ਨਾ, ਕਦੇ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਕਦੇ ਮੈਨੂੰ ਕਦੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਨਾ ਮੈਂ ਇਸ ਮਾਮਲੇ ਦੇ ਵਿੱਚ ਸ਼ਾਮਲ ਸੀ, ਨਾ ਮੈਂ ਪੰਚਾਇਤਾਂ 'ਚ ਸ਼ਾਮਲ ਸੀ, ਨਾ ਮੈਂ ਕੋਰਟ ਦੇ ਵਿੱਚ ਸ਼ਾਮਲ ਸੀ। ਔਰ ਮੈਂ ਇਮਾਨ ਦੇ ਨਾਲ ਕਹਿੰਦਾ ਜੀ ਕਿ ਇਸ ਮਾਮਲੇ ਦੇ ਵਿੱਚ ਮੈਂ ਕਦੇ ਵੀ ਆਪਣੇ ਸਹੁਰਿਆਂ ਦੀ ਨਾ ਵਿੱਤੀ ਮਦਦ ਕੀਤੀ, ਨਾ ਮੈਂ ਕਦੇ ਕਿਸੇ ਵੀ ਉਹਨਾਂ ਦੇ ਹੱਕ ਦੇ ਵਿੱਚ ਕਦੇ ਵੀ ਮੈਂ ਇਨਵੋਲਵ ਹੀ ਨਹੀਂ ਹੋਇਆ ਜੀ। ਮੈਂ ਸਗੋਂ ਆਪਣੇ ਸਹੁਰਿਆਂ ਨਾਲ ਇਸ ਗੱਲੋਂ ਨਾਰਾਜ਼ ਸੀ ਕਿ ਤੁਸੀਂ ਇਹੋ ਜਿਹੇ ਘਟੀਆ ਬੰਦੇ ਨੂੰ ਪੁੱਛ ਪੜਤਾਲ ਕਿਉਂ ਨਹੀਂ ਕੀਤੀ, ਰਿਸ਼ਤਾ ਕਰਨ ਲੱਗੇ ਨੇ ਜੀ।
ਤੇ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਸਭ ਕੁਝ ਕਰਵਾਇਆ ਗਿਆ, ਇਹ ਤੁਹਾਡੇ ਹਿਸਾਬ ਨਾਲ ਕਿਹਨੇ ਕਰਵਾਇਆ?
<laughs> ਮੈਂ ਨਾਂ ਨਹੀਂ ਕਿਸੇ ਦਾ ਲੈਣਾ ਜੀ, ਉਹ ਸਭ ਨੂੰ ਪਤਾ ਹੈ ਜੀ, ਮੇਰੇ ਬਿਨਾਂ ਨਾਂ ਲਿਆ ਸਭ ਨੂੰ ਪਤਾ ਹੈਗਾ ਜੀ।
ਚਲੋ ਤੁਸੀਂ ਇਸ਼ਾਰਾ ਤੇ ਕਰ ਸਕਦੇ ਹੋ।
ਨਹੀਂ ਨਹੀਂ ਨਹੀਂ, ਜਿਹਨੇ ਵੀ ਕੀਤਾ ਭਲਾ ਹੀ ਹੋਵੇ, ਰੱਬ ਉਹਦਾ ਭਲਾ ਹੀ ਕਰੇ, ਪਰਮਾਤਮਾ ਉਹਨੂੰ ਸੁਖੀ ਵਸਾਵੇ।
ਅੱਛਾ ਗਿਆਨੀ ਜੀ, ਕੁਝ ਹੋਰ ਦੋ ਚਾਰ ਗੱਲਾਂ ਮੈਂ ਕਰਨੀਆਂ ਚਾਹੂੰਗਾ ਜੀ।
ਕੋਈ ਗੱਲ ਨਹੀਂ, ਤੁਸੀਂ ਪੁੱਛੋ, ਖੁੱਲ ਕੇ ਪੁੱਛੋ, ਜੋ ਪੁੱਛਣਾ ਮੈਨੂੰ ਪੁੱਛੋ ਜੀ, ਖੁੱਲ ਕੇ ਪੁੱਛੋ।
ਜੀ ਅੱਛਾ, ਜ਼ਿਕਰ ਹੋਇਆ ਤੁਹਾਡੇ ਜਿਹੜੀਆਂ ਵੀਡੀਓ ਬਾਹਰ ਆਈਆਂ ਜਦੋਂ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਸੱਦਿਆ ਸੀ, ਉਹਦੇ ਛੋਟੇ ਛੋਟੇ ਕਲਿੱਪਸ ਬਾਹਰ ਆਏ ਔਰ ਇਹ ਕਿਹਾ ਗਿਆ, ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਕਿਹਾ ਜਾਂ ਹੋਰ ਇੱਕ ਦੋ ਅਕਾਲੀ ਆਗੂ ਸੀ ਉਹਨਾਂ ਨੇ ਵੀ ਕਿਹਾ ਕਿ ਜਿਸ ਤਰੀਕੇ ਨਾਲ ਤੁਸੀਂ ਰਿਐਕਟ ਕਰ ਰਹੇ ਸੀ ਜਾਂ ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਤੁਸੀਂ ਬੋਲ ਰਹੇ ਸੀ, ਤੁਹਾਡੇ ਮੂੰਹ ਚੋਂ ਕੁਝ ਐਸੇ ਸ਼ਬਦ ਵੀ ਨਿਕਲੇ ਜਿਹੜੇ ਇਤਰਾਜ਼ਯੋਗ ਸੀ ਜਾਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਕਿ ਗਾਲ ਕੱਢੀ ਇੱਕ ਤਰੀਕੇ ਦੀ, ਇਸ ਤਰੀਕੇ ਦੇ ਸ਼ਬਦ ਨਿਕਲੇ, ਤਾਂ ਉਹਨਾਂ ਨੇ ਕਿਹਾ ਕਿ ਜਥੇਦਾਰ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ, ਬੜਾ ਸਨਮਾਨਯੋਗ ਹੁੰਦਾ ਹੈ ਔਰ ਤੁਸੀਂ ਉਹ ਸ਼ਬਦ ਬੋਲੇ ਵਿਰਸਾ ਸਿੰਘ ਵਲਟੋਹਾ ਨੂੰ, ਜਿਹੜੀਆਂ ਕਲਿੱਪਸ ਬਾਹਰ ਆਈਆਂ ਤੇ ਦੋ ਤਿੰਨ ਕਲਿੱਪਸ ਹੀ ਨੇ ਅਸੀਂ ਤੇ ਜੋ ਦੇਖੀਆਂ।
ਹੂੰ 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 ਹੂੰ। ਕਟਾਰੀਆ ਜੀ, ਮੈਨੂੰ ਇਹ ਦੱਸੋ ਵੀ 1.5 ਘੰਟੇ ਦੀ ਉਹ ਰਿਕਾਰਡਿੰਗ ਹੈਗੀ ਹੈ ਸਾਡੀ,
ਜੀ। ਹੂੰ ਜੀ।
ਵੀ 1.5 ਘੰਟੇ ਦੀ ਰਿਕਾਰਡਿੰਗ ਦੇ ਵਿੱਚ ਮੈਂ ਹੀ ਬੋਲੀ ਗਿਆ, ਨਾ ਸਿੰਘ ਸਾਹਿਬਾਨ ਬੋਲੇ ਆ, ਨਾ ਸਾਹਮਣੇ ਬੈਠਾ ਵਿਅਕਤੀ ਬੋਲਿਆ।
ਹੂੰ
ਹੈਰਾਨੀ ਵਾਲੀ ਗੱਲ ਹੈ ਜੀ ਵੀ 1.5 ਘੰਟਾ ਮੈਂ ਬੋਲੀ ਗਿਆ ਜੀ, ਉਹ ਬੋਲੇ ਕੁਛ ਨਹੀਂ ਜੀ।
ਹੂੰ
ਮੈਂ ਕਿੱਡੀ ਹੈਰਾਨੀ ਵਾਲੀ ਗੱਲ ਹੈ ਨਾ ਜੀ।
ਨਹੀਂ, ਤੁਹਾਡੇ ਕੋਲੇ ਤਾਂ ਪੂਰੀ ਰਿਕਾਰਡਿੰਗ ਸੀ, ਤੁਸੀਂ ਜਾਰੀ ਕਰਵਾ ਦਿੰਦੇ।
ਮੇਰੇ ਕੋਲ ਨਹੀਂ ਸੀ, ਉਹ ਮਾਨਯੋਗ ਸਿੰਘ ਸਾਹਿਬ ਕੋਲ ਸੀ, ਮੇਰੇ ਕੋਲ ਨਹੀਂ ਸੀ ਜੀ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਪੂਰੀ ਰਿਕਾਰਡਿੰਗ ਜਾਰੀ ਕਰੋ?
ਨਹੀਂ, ਮੈਂ ਨਹੀਂ ਕਿਹਾ। ਮੈਂ ਤੁਹਾਨੂੰ ਇੱਕ ਇੰਨਾ ਜ਼ਰੂਰ ਦੱਸ ਦਿੰਦਾ ਜੀ
ਹਾਂਜੀ।
ਕਿ ਜਦੋਂ ਵਿਰਸਾ ਸਿੰਘ ਵਲਟੋਹਾ ਚਲੇ ਗਏ ਨੇ
ਹੂੰ
ਤੇ ਉੱਥੇ ਮਾਫੀਨਾਮਾ ਲਿਖਣ ਲੱਗ ਗਏ ਕਿ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕੀਤਾ ਜਾਏ।
ਜੀ।
ਜਦੋਂ ਜਾਣ ਲੱਗੇ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰਦਾਰ ਵਿਰਸਾ ਸਿੰਘ ਜੀ, ਅਸੀਂ ਤੁਹਾਡੀ ਰਿਕਾਰਡਿੰਗ ਕੀਤੀ ਹੈ,
ਹੂੰ
ਅਸੀਂ ਇਹਨੂੰ ਚਲਾ ਦਈਏ, ਵਾਇਰਲ ਕਰ ਦਈਏ?
ਹੂੰ ਹੂੰ
ਤੇ ਬੋਲੇ ਕੁਛ ਨਹੀਂ, ਕਹਿੰਦੇ ਤੁਹਾਡੀ ਮਰਜ਼ੀ ਹੈ।
ਹੂੰ
ਜਦੋਂ ਬਾਹਰ ਇਹ ਦੂਜੇ ਕਮਰੇ ਜਾ ਕੇ ਲਿਖਣ ਲੱਗ ਪਏ ਤੇ ਉੱਥੋਂ ਫਿਰ ਸਾਡੇ ਉਹ ਸਰਦਾਰ ਜਸਪਾਲ ਸਿੰਘ ਹੈ, ਉਹਨੂੰ ਭੇਜਿਆ, ਪਤਾ ਨਹੀਂ ਮੈਨੂੰ ਇਹਨਾਂ ਨੇ ਭੇਜਿਆ ਕਿ ਕਿਹਨੇ ਨਹੀਂ ਭੇਜਿਆ, ਲੇਕਿਨ ਉਹ ਸਾਡੇ ਕੋਲ ਆਇਆ।
ਹੂੰ
ਉਹਨੇ ਆ ਕੇ ਸਾਨੂੰ ਕਿਹਾ, ਕਹਿੰਦੇ ਜੀ ਵਿਰਸਾ ਸਿੰਘ ਜੀ ਨੇ ਇੱਕ ਰਿਕੁਐਸਟ ਭੇਜੀ। ਮੈਂ ਕੀ ਭੇਜੀ? ਕਹਿੰਦੇ ਜੀ ਉਹ ਕਹਿੰਦੇ ਵੀ ਹੈਲੋ,
ਹਾਂਜੀ ਹਾਂਜੀ ਹਾਂਜੀ, ਆ ਰਹੀ ਆਵਾਜ਼। ਹਾਂਜੀ,
ਇਹਨੂੰ ਵਾਇਰਲ ਨਾ ਕੀਤਾ ਜਾਵੇ। ਮੈਂ ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ। ਹੂੰ
ਅਸੀਂ ਸਾਰਿਆਂ ਨੇ ਕਿਹਾ ਠੀਕ ਹੈ, ਕੋਈ ਗੱਲ ਨਹੀਂ ਜੀ। ਤੇ ਅਸੀਂ ਸਿਰਫ ਇੱਕੋ ਪੈਨ ਡਰਾਈਵ ਦੇ ਵਿੱਚ ਸਾਰਾ ਉਹ ਡਾਟਾ ਪਾ ਕੇ ਨਾ ਜੀ ਤੇ ਸਿੰਘ ਸਾਹਿਬ ਰਘਬੀਰ ਸਿੰਘ ਜੀ ਨੂੰ ਦੇਤਾ ਸੀਗਾ। ਬਾਕੀ ਸਾਰੇ ਕਿਤੇ ਸੀ ਉਹ ਡਿਲੀਟ ਇਸ ਲਈ ਕਰਵਾ ਦਿੱਤੀਆਂ ਸੀ ਵੀ ਐਵੇਂ ਕਿਸੇ ਬੰਦੇ ਦੇ ਹੱਥ ਲੱਗ ਜਾਂਦੀ ਹੈ, ਉਹ ਮਿਸਯੂਜ਼ ਕਰਦਾ। ਅਸੀਂ ਸਿੰਘ ਸਾਹਿਬ ਜੀ ਕੋਲ ਦੇ ਦਿੱਤਾ ਸੀ।
ਹੂੰ
ਪਤਾ ਨਹੀਂ ਉਹਨੂੰ ਰੀਲੋਡ ਕੀਤਾ ਗਿਆ ਹੈ ਜਾਂ ਅਪਲੋਡ ਕੀਤਾ ਗਿਆ ਹੈ ਜਾਂ ਇਹੀ ਕੋਈ ਕੈਮਰਾ ਲੈ ਕੇ ਆਏ ਸੀ ਜਿਨ੍ਹਾਂ ਨੇ ਮਤਲਬ ਉਹ ਸਾਡੀ ਰਿਕਾਰਡਿੰਗ ਕਰ ਲਈ ਹੈ, ਮੈਨੂੰ ਇਹਦੇ ਬਾਰੇ ਨਹੀਂ ਜਾਣਕਾਰੀ ਜੀ।
ਅੱਛਾ, ਤੁਹਾਨੂੰ ਇਹ ਨਹੀਂ ਪਤਾ ਕਿ ਉਹ ਕਿਵੇਂ ਬਾਹਰ ਆਈ ਸਾਰੀ ਰਿਕਾਰਡਿੰਗ?
ਨਹੀਂ, ਮੈਨੂੰ ਨਹੀਂ ਪਤਾ ਜੀ।
ਪਰ ਉਹ ਜਿੰਨੀਆਂ ਕਲਿੱਪਸ ਆਈਆਂ ਨੇ ਗਿਆਨੀ ਜੀ, ਉਸ ਦੇ ਵਿੱਚ ਤੁਹਾਡੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਸੀ ਉਸ ਤੇ ਇਤਰਾਜ਼ ਚੱਕੇ ਜਾ ਰਹੇ ਨੇ ਅਕਾਲੀ ਲੀਡਰਾਂ ਵੱਲੋਂ, ਔਰ ਉਹਨਾਂ ਨੇ ਕਿਹਾ ਕਿ ਇਹ ਕੋਈ ਜਥੇਦਾਰ ਦੇ ਅਹੁਦੇ ਤੇ ਰਹਿੰਦੇ ਹੋਏ ਬਾਅਦ ਚ ਉਹਨਾਂ ਕਿਹਾ ਕਿ ਉਹ ਜਸਟੀਫਾਈ ਵੀ ਕਰਦੇ ਰਹੇ ਤੁਹਾਡੇ ਜੋ ਬਿਆਨ ਆਏ।
ਮੈਂ ਦੇਖੋ ਮੈਂ ਮੈਂ ਮੈਂ
ਤੁਸੀਂ ਕਿਹਾ ਕਿ ਮਲਵਈ ਹੁੰਨੇ ਆ, ਕਈ ਵਾਰੀ ਐਸੇ ਸ਼ਬਦ ਅਸੀਂ ਆਮ ਭਾਸ਼ਾ 'ਚ ਬੋਲਦੇ ਆ, ਤਾਂ ਉਹਨਾਂ ਨੇ ਕਿਹਾ ਕਿ ਕੋਈ ਆਮ ਬੰਦਾ ਤਾਂ ਜਸਟੀਫਾਈ ਕਰਦਾ ਫਿਰ ਵੀ ਮੰਨਿਆ ਜਾ ਸਕਦਾ, ਪਰ ਜੋ ਤੁਸੀਂ ਜਥੇਦਾਰ ਦੇ ਅਹੁਦੇ ਤੇ ਹੁੰਨੇ ਹੋ ਫਿਰ ਉਹਦੀ ਜਸਟੀਫਿਕੇਸ਼ਨ ਨਹੀਂ ਹੁੰਦੀ।
ਹਾਂ, ਮੈਂ ਦੇਖੋ, ਮੇਰੇ ਮੂੰਹ ਚੋਂ ਸਾਲਾ ਸ਼ਬਦ ਨਿਕਲਿਆ ਸੀ, ਲੇਕਿਨ ਉਹ ਜਿਹੜੇ ਸਾਹਮਣੇ ਬੈਠੇ ਸੀ ਉਹਨਾਂ ਨੂੰ ਸੰਬੋਧਨ ਹੋ ਕੇ ਨਹੀਂ ਮੈਂ ਕਿਹਾ ਸੀਗਾ।
ਹੂੰ
ਇੱਕ ਤਾਂ ਹੁੰਦਾ ਨਾ ਕਿਸੇ ਨੂੰ ਸੰਬੋਧਨ ਹੋ ਕੇ ਕਹਿਣਾ ਸਾਲਿਆ ਤੂੰ ਐਂ ਕਰਦਾ, ਤੂੰ ਆਹ ਕਰਦਾ, ਉਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ। ਉਹ ਤੇ ਨਾਰਮਲ, ਯਾਰ ਸਾਲਾ ਫਿਰ ਕੀ ਹੋ ਗਿਆ ਯਾਰ ਜੇ ਐਂ ਹੋ ਗਿਆ ਤਾਂ, ਉਹ ਇੱਕ ਨਾਰਮਲ ਸ਼ਬਦ ਨਿਕਲਿਆ ਸੀਗਾ।
ਹੂੰ
ਉਹ ਮਤਲਬ ਉਦਾਂ ਨਹੀਂ ਕੋਈ ਕਿਸੇ ਨੂੰ ਸੰਬੋਧਨ ਕਰਕੇ ਕਹਿਣਾ ਕਿਸੇ ਨੂੰ, ਇਹ ਮਾੜੀ ਗੱਲ ਹੋਈ।
ਤੁਸੀਂ ਉਹਦੇ ਵਿੱਚ ਕਾਫੀ ਤਲਖੀ 'ਚ ਦਿਖੇ ਗਿਆਨੀ ਜੀ, ਕਿਉਂ ਇੰਨਾ, ਮਤਲਬ ਤੁਸੀਂ ਕੋਈ ਤੈਸ਼ ਚ ਆਉਣ ਦੀ ਵਜ੍ਹਾ ਸੀ?
ਪਹਿਲਾਂ ਮੈਂ ਹੀ ਥੋੜੀ ਤਲਖੀ ਚ ਆਇਆ ਸੀ ਜੀ, ਉਹ ਕੱਲਾ ਮੇਰੀਆਂ ਹੀ ਆਈਆਂ ਵੀਡੀਓ ਤਾਂ।
ਨਹੀਂ, ਮੈਂ ਤਾਂ ਦੇਖੋ, ਮੈਂ ਜਿੰਨੀ ਕਲਿੱਪ ਦੇਖੀ ਆ ਉਹਦੇ ਆਧਾਰ ਤੇ ਗੱਲ ਕਰ ਰਿਹਾ ਜੀ, ਬਾਕੀ ਤੇ ਮੈਂ ਆਪਾਂ ਨੂੰ ਕੀ।
ਆਹ ਫਿਰ ਮੇਰੀਆਂ ਹੀ ਕਲਿੱਪਾਂ ਵਾਇਰਲ ਹੋਈਆਂ ਨਾ ਜੀ, ਤਿੰਨ ਕਲਿੱਪਾਂ 8-8 ਸਕਿੰਟ ਦੀਆਂ, 9-9 ਸਕਿੰਟ ਦੀਆਂ ਮੇਰੀਆਂ ਹੀ ਵਾਇਰਲ ਹੋਈਆਂ ਜੀ।
ਹਾਂਜੀ।
ਤੇ ਤਲਖੀ ਚ ਤਾਂ ਸਾਰੇ ਸੀ ਜੀ,
ਹੂੰ ਜੀ।
ਪਰ ਉਹ ਚਲੋ ਮੇਰੇ ਨਾਲ ਪਿਆਰ ਸੀਗਾ, ਮੇਰੀਆਂ ਹੋ ਗਈਆਂ ਜੀ, ਬਾਕੀਆਂ ਦੇ ਨਹੀਂ ਹੋਈਆਂ ਜੀ।
ਹਾਂ, ਕਿਉਂਕਿ ਤੁਹਾਡੇ ਨਾਲ ਹੀ ਜਿਹੜੇ ਆਰਗੂਮੈਂਟ ਸੀ ਉਸ ਦੇ ਵਿੱਚ ਤੁਸੀਂ ਕਿਹਾ ਕਿ ਹਾਂ ਸਾਡੀ ਦਿੱਲੀ ਨਾਲ ਯਾਰੀ ਹੈ, ਮੇਰੇ ਦੋਸਤ ਨੇ ਜਾਂ ਮੇਰੇ ਜਾਣਕਾਰ ਨੇ, ਮੈਨੂੰ ਫੋਨ ਕਰਦੇ ਨੇ, ਜਿਹੜਾ ਕੋਈ ਜੀ।
ਉਹ ਪੰਜਾਬੀ ਸੁਭਾਅ ਹੈਗਾ ਨਾ ਜੀ, ਜਿਵੇਂ ਕੋਈ ਕਹਿੰਦਾ ਕਿਸੇ ਨੂੰ ਤੂੰ ਯਾਰ ਐਂ ਕੀਤਾ, ਉਹ ਕਹਿੰਦਾ ਉਹ ਹਾਂ ਯਾਰ ਕੀਤਾ, ਫਿਰ ਤੂੰ ਕਰ ਲੈ ਜਿਹੜਾ ਕੁਛ ਕਰਨਾ।
ਹੂੰ ਹੂੰ
ਕਹੀ ਦਿੰਦਾ ਬੰਦਾ ਜੀ, ਅੱਕਿਆ ਵਾ ਜਦੋਂ ਬਾਰ-ਬਾਰ ਕੋਈ ਕਹੀ ਜਾਵੇ ਤੁਸੀਂ ਐਂ ਕੀਤਾ ਐਂ ਕੀਤਾ, ਬੰਦਾ ਕਹਿੰਦਾ ਹਾਂ ਯਾਰ ਹੈਗੀ ਤੇ ਕਰ ਲੈ।
ਹੂੰ ਕਿਉਂਕਿ ਤੁਹਾਡੀਆਂ ਅੱਜ ਹੀ ਤੁਹਾਡੀਆਂ ਤਸਵੀਰਾਂ ਦੇਖ ਰਹੇ ਸੀ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਨਾਲ, ਔਰ ਉਸ ਚੀਜ਼ ਨੂੰ ਵੀ ਬਹੁਤ ਆਧਾਰ ਬਣਾਇਆ ਗਿਆ ਹੈ।
ਇਹ ਕਿੱਡੀ ਵੱਡੀ
ਇਹ ਕਿਹਾ ਗਿਆ ਕਿ ਮਨਜਿੰਦਰ ਸਿਰਸਾ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਉਹ ਬੇਸ਼ੱਕ ਉਹ ਪਤਿਤ ਨੇ।
ਕਟਾਰੀਆ ਜੀ, ਮੈਂ ਤੁਹਾਨੂੰ ਇੱਕ ਦਿਲਚਸਪ ਕਿੱਸਾ ਸੁਣਾਵਾਂ?
ਜੀ ਜੀ ਜੀ, ਸੁਣਾਓ।
ਅਸੀਂ ਨਾ ਪਾਕਿਸਤਾਨ ਗਏ ਜੀ
ਹਾਂਜੀ।
ਨਗਰ ਕੀਰਤਨ ਲੈਣ ਵਾਸਤੇ। ਤੇ ਮਨਜਿੰਦਰ ਸਿੰਘ ਸਿਰਸਾ ਉਸ ਵੇਲੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਹੁੰਦੇ ਸੀ, ਇਹ ਵੀ ਨਾਲ ਸਾਡੇ ਗਏ ਸੀ।
ਜੀ।
ਉੱਥੇ ਪਾਕਿਸਤਾਨ ਦੇ ਵਿੱਚ ਇੱਕ ਗੋਪਾਲ ਸਿੰਘ ਚਾਵਲਾ ਹੈਗਾ ਜੀ, ਜਿਹਨੂੰ ਇੰਡੀਆ ਗਵਰਨਮੈਂਟ ਜਿਹੜੀ ਹੈ ਉਹ, ਹਾਂਜੀ
ਹੈਗਾ ਜੀ, ਹੈਗਾ ਜੀ, ਇੰਡੀਆ ਦੇ ਖਿਲਾਫ ਬਹੁਤ ਬੋਲਦਾ ਰਹਿੰਦਾ ਜੀ।
ਹਾਂਜੀ, ਉਹਦੀ ਨਾ ਉਹ ਸਰਸੇ ਨੇ ਕਿਤੇ ਉਹਦੇ ਨਾਲ ਹੱਥ ਮਿਲਾਇਆ ਸਰਸਾ ਜੀ ਨੇ,
ਹੂੰ
ਤੇ ਉਹਨੇ ਆਪਣੇ ਗਨਮੈਨ ਨੂੰ ਕਿਹਾ ਫੋਟੋ ਖਿੱਚ ਲਾ, ਉਹਨੇ ਫੋਟੋ ਖਿੱਚ ਲਈ।
ਹੂੰ
ਤੇ ਉਹ ਫੋਟੋ ਜਿਹੜੀ ਹੈ ਇੱਥੇ ਅੰਮ੍ਰਿਤਸਰ ਕਿਸੇ ਪੱਤਰਕਾਰ ਨੂੰ ਭੇਜਤੀ ਤੇ ਇੰਡੀਅਨ ਮੀਡੀਆ ਦੇ ਵਿੱਚ ਉਹ ਵਾਇਰਲ ਹੋ ਗਈ ਜੀ, ਵੀ ਸਰਸਾ ਦਿਖੇ ਉਹ ਜਿਹੜਾ ਨਾ ਉਹਦਾ ਨਾਮ ਸੀ ਗੋਪਾਲ ਸਿੰਘ ਚਾਵਲਾ ਨਾਲ ਜੀ।
ਹੂੰ ਗੋਪਾਲ ਸਿੰਘ ਚਾਵਲਾ ਦੇ ਨਾਲ। ਹਾਂ, ਹੂੰ
ਸਰਸਾ ਸਾਹਿਬ ਬੜੇ ਪਰੇਸ਼ਾਨ ਹੁਣ ਨਾ ਉੱਥੋਂ ਇਹ ਸਪਸ਼ਟੀਕਰਨ ਦੇ ਸਕਦੇ ਸੀ, ਪਰ ਇਹਨਾਂ ਨੇ ਨਾ ਉੱਥੇ ਖੜੋ ਕੇ ਫਿਰ ਇੱਕ ਵੀਡੀਓ ਬਣਾ ਕੇ ਤੇ ਪਾਈ ਵੀ ਸੁਭਾਕੀ ਫੋਟੋ ਖਿੱਚੀ ਗਈ ਆ ਉਹ।
ਹੂੰ ਹੂੰ
ਅਗਲੇ ਦਿਨ ਜਦੋਂ ਪ੍ਰੋਗਰਾਮ ਸੀ ਨਾ ਜੀ, ਤੇ ਮੰਚ ਦੇ ਉੱਤੇ ਸਰਸਾ ਸਾਹਿਬ ਨੇ ਵੀ ਸੰਬੋਧਨ ਕੀਤਾ ਸਰਸਾ ਜੀ ਨੇ, ਤੇ ਉਹ ਗੋਪਾਲ ਸਿੰਘ ਚਾਵਲਾ ਫਿਰ ਮਗਰ ਖੜ ਗਿਆ
ਹੂੰ
ਤੇ ਮੈਨੂੰ ਉਹ ਇਸ਼ਾਰੇ ਕਰੀ ਜਾਵੇ ਵੀ ਮੈਂ ਇਹਦੇ ਮਗਰ ਖੜ ਕੇ ਤੇ ਹੁਣ ਫੇਰ ਇਹਨੂੰ ਮਤਲਬ ਮੈਂ ਉਹ ਫੋਟੋ ਖਿੱਚਣੀ ਹੈ ਜੀ।
ਹੂੰ
ਜਦੋਂ ਮੇਰੀ ਵਾਰੀ ਆਈ ਬੋਲਣ ਦੀ ਤੇ ਮੈਂ ਉੱਥੇ ਇੱਕ ਸ਼ਬਦ ਕਿਹਾ ਜੀ, ਮੀਡੀਆ ਬਹੁਤ ਸੀਗਾ ਜੀ, ਪਾਕਿਸਤਾਨ ਦਾ ਮੀਡੀਆ ਸੀ।
ਹੂੰ
ਮੈਂ ਬੋਲਦਿਆਂ ਫਿਰ ਸਪੀਚ ਦੇ ਵਿੱਚ ਇੱਕ ਸ਼ਬਦ ਕਿਹਾ, ਮੈਂ ਕਿਹਾ ਯਾਰ ਗੱਲ ਸੁਣੋ, ਅਸੀਂ ਯਾਰ ਗੁਰਦੁਆਰੇ ਆਏ ਹਾਂ ਤੇ ਗੁਰਦੁਆਰੇ ਸਿੱਖਾਂ ਨੂੰ ਸਿੱਖ ਮਿਲਦੇ ਹੁੰਦੇ ਆ,
ਹੂੰ ਹੂੰ ਹੂੰ
ਤੇ ਫਿਰ ਕੀ ਹੋ ਗਿਆ ਜੇ ਮਨਜਿੰਦਰ ਸਿੰਘ ਸਰਸਾ ਤੇ ਗੋਪਾਲ ਚਾਵਲਾ ਦੀ ਤਸਵੀਰ ਜਿਹੜੀ ਹੈ ਉਹ ਗੁਰਦੁਆਰੇ ਇਕੱਠਿਆਂ ਦੀ ਆ ਗਈ ਹੈ ਤਾਂ ਕੋਈ ਆਫਤ ਹੋ ਗਿਆ?
ਹੂੰ
ਇਸ ਤਸਵੀਰ ਦੇ ਨਾਲ ਮਨਜਿੰਦਰ ਸਿੰਘ ਸਿਰਸਾ ਗੋਪਾਲ ਸਿੰਘ ਚਾਵਲਾ ਨਹੀਂ ਬਣ ਗਿਆ ਤੇ ਗੋਪਾਲ ਸਿੰਘ ਚਾਵਲੇ ਦੇ ਵਿੱਚ ਮਨਜਿੰਦਰ ਸਿੰਘ ਸਿਰਸੇ ਦੀ ਸੋਚ ਨਹੀਂ ਆ ਗਈ।
ਹੂੰ
ਇਹ ਮੈਂ ਔਨ ਮਤਲਬ ਸਟੇਜ ਜਿਹੜੇ ਆ ਇਹ ਸ਼ਬਦ ਕਹੇ ਜੀ, ਤੇ ਫਿਰ ਮੀਡੀਆ ਨੇ ਖਹਿੜਾ ਛੱਡਿਆ ਮਤਲਬ ਇਸ ਗੱਲ ਦਾ ਜੀ, ਜਦੋਂ ਮੈਂ ਇਹ ਸ਼ਬਦ ਕਹੇ ਵੀ ਗੁਰਦੁਆਰੇ ਸਿੱਖਾਂ ਨੂੰ ਸਿੱਖ ਮਿਲਦੇ ਆ।
ਹੂੰ ਹੂੰ
ਹੁਣ ਕੱਲ ਮੈਂ ਬੰਗਲਾ ਸਾਹਿਬ ਮੇਰੀ ਹਾਜ਼ਰੀ ਸੀ, ਮੈਂ ਉੱਥੇ ਕਥਾ ਕੀਤੀ ਹੈ ਬੰਗਲਾ ਸਾਹਿਬ ਕਥਾ ਕਰਕੇ, ਤੇ ਕਿਉਂਕਿ ਉਸ ਤੋਂ ਬਾਅਦ ਦੁਪਹਿਰ ਦਾ ਸਮਾਗਮ ਸੀ ਗੁਰਦੁਆਰਾ ਰਕਾਬਗੰਜ ਸਾਹਿਬ ਬੜੂ ਸਾਹਿਬ ਵਾਲਿਆਂ ਦਾ ਸੀ, ਤੇ ਕਥਾ ਕਰਕੇ ਤੇ ਮੈਂ ਉਹਨਾਂ ਦੇ ਦਫ਼ਤਰ ਦੇ ਵਿੱਚ ਪ੍ਰਸ਼ਾਦਾ ਛਕਣ ਵਾਸਤੇ ਬੈਠ ਗਿਆ ਜੀ।
ਜੀ, ਠੀਕ ਹੈ,
ਇਹ ਮਨਜਿੰਦਰ ਸਿੰਘ ਸਿਰਸਾ ਇਹਨਾਂ ਦਾ ਉੱਥੇ ਗੁਰਦੁਆਰਾ ਬੰਗਲਾ ਸਾਹਿਬ ਉੱਪਰ ਮਾਨ ਸਨਮਾਨ ਕੀਤਾ ਦਿੱਲੀ ਕਮੇਟੀ ਨੇ ਜੀ, ਸਿੰਘ ਸਾਹਿਬ ਨੇ ਕੀਤਾ।
ਠੀਕ ਹੈ, ਹੂੰ
ਉਸ ਤੋਂ ਬਾਅਦ ਉਹ ਦਫ਼ਤਰ ਆ ਗਏ ਜੀ, ਤੇ ਉਹਨਾਂ ਨੂੰ ਵੀ ਉਹ ਪ੍ਰਬੰਧਕ ਲੈ ਆਏ ਵੀ ਚਲੋ ਆਓ ਚਾਹ ਪੀਣੀ ਹੈ, ਤੇ ਗਾਂਹ ਦਫ਼ਤਰ ਦੇ ਵਿੱਚ ਮੈਂ ਵੀ ਬੈਠਾ ਸੀ ਜੀ।
ਹੂੰ ਹੂੰ
ਉਹ ਸਰੋਪੇ ਉਹਨਾਂ ਦੇ ਲੋਈ ਉਵੇਂ ਗਲ ਦੇ ਵਿੱਚ ਉਹ ਪਾਈ ਹੋਈ ਸੀ ਜੀ, ਤੇ ਅਸੀਂ ਬੈਠੇ ਇਕੱਠਿਆਂ ਚਾਹ ਪੀਤੀ, ਗੱਲਾਂ ਬਾਤਾਂ ਮਾਰੀਆਂ ਮਤਲਬ, ਤੇ ਫੋਟੋ ਉਹਨੇ ਮਤਲਬ ਕਿਹਾ ਸਿੰਘ ਸਾਹਿਬ ਫੋਟੋ ਮੈਂ ਕਰ ਲਓ, ਤੇ ਉਹ ਫੋਟੋ ਖਿੱਚੀ ਗਈ ਉਹਦੇ।
ਹੂੰ ਹੂੰ ਸੋ ਅਚਾਨਕ ਹੋਈ ਮੁਲਾਕਾਤ ਹੈ ਤੁਹਾਡੇ ਕਹਿਣ ਦੇ ਮੁਤਾਬਕ, ਔਰ ਤੁਸੀਂ ਸਰੋਪਾ ਨਹੀਂ ਦਿੱਤਾ ਮਨਜਿੰਦਰ ਸਿੰਘ ਸਿਰਸਾ ਨੂੰ।
ਹੈ, ਘਟੀਆ ਪੱਧਰ ਦੀ ਹੈ। ਉਸ ਫੋਟੋ ਨੂੰ ਇਹਨਾਂ ਨੇ ਗਲਤ ਰੰਗਤ ਦੇਣ ਦਾ ਭਰਪੂਰ ਯਤਨ ਕੀਤਾ ਜੀ, ਭਰਪੂਰ ਯਤਨ ਕੀਤਾ ਜੀ।
ਹੂੰ
ਸਰੋਪਾ ਦੇਤਾ ਜੀ, ਲੋਈ ਦੇਤੀ। ਉਹ ਸਰੋਪਾ ਲੋਈ ਤਾਂ ਉੱਥੋਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਲੈ ਕੇ ਥੱਲੇ ਆਏ ਸੀਗੇ ਜੀ।
ਹੂੰ
ਹਾਂ, ਇੱਕ ਉਹਨਾਂ ਦੇ ਹੱਥ 'ਚ ਬੁੱਕਾ ਸੀਗਾ ਜਿਹੜੇ ਉਹਨਾਂ ਨੂੰ ਉੱਤੋਂ ਦਿੱਤਾ ਸੀ ਜੀ, ਆਪਣਾ ਗੁਰਦੁਆਰਾ ਸਾਹਿਬ ਦਿੱਤਾ ਸੀ ਬੁੱਕਾ।
ਹੂੰ
ਉਹ ਬੁੱਕਾ ਮੈਂ ਉਹਨਾਂ ਦੇ ਹੱਥੋਂ ਫੜ ਕੇ ਤੇ ਉਹਨਾਂ ਨੂੰ ਦੇ ਕੇ ਫੋਟੋ ਖਿਚਾਈ ਹੈ ਜੀ। ਸੋ ਸਤਿਕਾਰ ਹੈ।
ਹੂੰ ਨਹੀਂ, ਪਰ ਤੁਹਾਡੇ ਤੇ ਇਹ ਨਿਸ਼ਾਨੇ ਸਾਧੇ ਗਏ ਅਕਾਲੀ ਦਲ ਵੱਲੋਂ, ਜੇ ਮੈਂ ਸਿੱਧਾ ਮੀਡੀਆ ਦਾ ਸ਼ਬਦ ਯੂਜ਼ ਕਰਾਂ, ਕਿ ਤੁਸੀਂ ਉਹਨਾਂ ਨੂੰ ਸਰੋਪਾ ਦਿੱਤਾ ਜਦੋਂ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਉਸ ਦਿਨ ਤਨਖਾਹ ਲੱਗੀ ਸੀ ਜਾਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਪਤਿਤ ਸਿੱਖ ਹੋ, ਔਰ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਜਿਹੜੇ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਹੀ, ਤੁਹਾਡੇ ਪੰਜ ਸਿੰਘ ਸਾਹਿਬਾਨਾਂ ਦੇ ਫੈਸਲਿਆਂ ਦੇ ਵਿੱਚ ਹੀ ਦੋਸ਼ੀ ਠਹਿਰਾਇਆ ਗਿਆ ਸੀ, ਔਰ ਉਹਨਾਂ ਕਿਹਾ ਕਿ ਅੱਜ ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ, ਔਰ ਵਾਪਸ ਦਿੱਲੀ ਨਾਲ ਯਾਰੀ ਸ਼ਬਦ ਜਾਂ ਦਿੱਲੀ ਨਾਲ ਤੁਹਾਡਾ ਜਿਹੜਾ ਸੀ ਭਾਈਚਾਰਾ, ਉਹਦਾ ਦੁਬਾਰਾ ਜ਼ਿਕਰ ਹੋਇਆ ਅੱਜ ਇਸੇ ਫੋਟੋ ਦੇ ਬੇਸ ਤੇ।
ਹਾਂਜੀ, ਹਾਂ, ਤੇ ਉਹ ਕੀ ਹੋ ਗਿਆ ਜੀ, ਉਹ ਮਤਲਬ ਉਹ ਫੋਟੋ
ਅੱਛਾ, ਤੁਸੀਂ ਗਿਆਨੀ ਜੀ ਅੱਜ ਚਲੋ ਤੁਸੀਂ ਖੁੱਲ੍ਹ ਕੇ ਗੱਲਾਂ ਕਰ ਰਹੇ ਹੋ, ਇਹ ਦਿੱਲੀ ਨਾਲ ਯਾਰੀ ਨੂੰ ਮਾੜਾ ਜਿਹਾ ਡਿਸਕ੍ਰਾਈਬ ਕਰ ਸਕਦੇ ਹੋ ਕਿ ਤੁਸੀਂ ਦਿੱਲੀ ਨਾਲ ਯਾਰੀ ਕਿਸ ਕੰਟੈਕਸਟ ਦੇ ਵਿੱਚ ਕਹਿੰਦੇ ਹੋ?
ਹਾਂ, ਇੱਕ ਮਿੰਟ ਜੀ, ਗੁੰਮਾ ਭਫੂਆ।
ਹਾਂਜੀ
ਅੱਛਾ, ਦਿੱਲੀ ਨਾਲ ਯਾਰੀ, ਉਹ ਸੁਣ ਲਓ ਜੀ, ਦਿਲਚਸਪ ਕਿੱਸਾ ਤੁਹਾਨੂੰ ਮੈਂ ਸੁਣਾ ਦਿੰਦਾ ਜੀ, ਉਹ ਵੀ ਸੁਣਾ ਦਿੰਦਾ।
ਜੀ
ਉਹ ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਨਹੀਂ ਗੁਰਦੁਆਰਾ ਬੰਗਲਾ ਸਾਹਿਬ ਦੇ ਜੀ,
ਜੀ
ਜਦੋਂ ਮੈਂ ਸ਼ਬਦ ਕਹੇ ਨਾ ਜੀ,
ਹਾਂਜੀ ਹਾਂਜੀ। ਤੁਹਾਡੀ ਸ਼ਾਇਦ ਸਿਗਨਲ ਦੇ ਵਿੱਚ ਕੁਝ ਡਿਸਟਰੈਕਸ਼ਨ ਹੈ, ਕੁਝ ਸਿਗਨਲ ਵਿੱਚੋਂ ਵੀਕ ਹੋ ਰਹੇ ਨੇ ਗਿਆਨੀ ਜੀ।
ਘੁੰਮ ਗਏ ਜੀ। ਹਾਂਜੀ ਕਟਾਰੀਆ ਜੀ,
ਹਾਂਜੀ ਹਾਂਜੀ, ਆ ਰਹੀ ਆ ਰਹੀ ਆ ਰਹੀ ਆਵਾਜ਼। ਹਾਂਜੀ,
ਹਾਂਜੀ,
ਮੈਂ ਕਿਹਾ ਮਾੜਾ ਜਿਹਾ ਜੇ ਦਿੱਲੀ ਨਾਲ ਯਾਰੀ ਨੂੰ ਡਿਸਕ੍ਰਾਈਬ ਕਰ ਸਕੋ, ਕਿਉਂਕਿ ਜ਼ਿਕਰ ਤੇ ਵਾਰ-ਵਾਰ ਹੁੰਦਾ, ਟਾਈਟਲ ਤੁਹਾਡੇ ਬਿਆਨ ਦੇ ਉੱਪਰ ਲਿਖੇ ਜਾਂਦੇ ਆ ਕਿ ਦਿੱਲੀ ਨਾਲ ਯਾਰੀ ਵਾਲੇ ਗਿਆਨੀ ਹਰਪ੍ਰੀਤ ਸਿੰਘ ਜੀ।
ਹਾਂ ਹਾਂ ਹਾਂ,
ਸੋ ਉਹ ਜੇ ਦਿੱਲੀ ਨਾਲ ਯਾਰੀ ਨੂੰ ਥੋੜਾ ਜਿਹਾ ਡਿਸਕ੍ਰਾਈਬ ਕਰ ਸਕੋ ਵੀ ਦਿੱਲੀ ਨਾਲ ਯਾਰੀ ਕਿਸ ਤਰ੍ਹਾਂ ਦੀ, ਦਿੱਲੀ ਨਾਲ ਯਾਰੀ, ਬੀਜੇਪੀ ਨਾਲ ਯਾਰੀ, ਆਰਐਸਐਸ ਨਾਲ ਯਾਰੀ, ਕਿਸੇ ਹੋਰ ਪਾਰਟੀ ਨਾਲ ਯਾਰੀ, ਆਮ ਆਦਮੀ ਪਾਰਟੀ ਨਾਲ ਯਾਰੀ, ਕਿਹਦੇ ਨਾਲ ਯਾਰੀ ਹੈ?
ਉਹ ਮੈਂ ਤੁਹਾਨੂੰ ਦੱਸ ਦਿੰਦਾ, ਉਹ ਮੈਂ ਤੁਹਾਨੂੰ ਦੱਸਦਾ ਜੀ,
ਹੂੰ
ਉਹ ਮੈਂ ਤੁਹਾਨੂੰ ਦੱਸਦਾ ਜੀ, ਉਹ ਨਾ ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਦੇ, ਉਹ ਮੇਰੇ ਨਾਲ ਬੈਠੇ ਸੀ ਜੀ।
ਹੂੰ ਹੂੰ
ਤੇ ਉਹ ਜਦੋਂ ਮੀਡੀਆ ਫੋਟੋ ਕਰਨ ਲੱਗਿਆ ਬਾਈਟ, ਤੇ ਮੈਂ ਉਹਨਾਂ ਵੱਲ ਇਸ਼ਾਰਾ ਕਰਕੇ ਕਿਹਾ, ਮੈਂ ਕਿਹਾ ਸਿੰਘ ਸਾਹਿਬ ਆ ਜਾਓ, ਤੁਹਾਡੇ ਦਿੱਲੀ ਵਾਲਿਆਂ ਨਾਲ ਤਾਂ ਸਾਡੀ ਯਾਰੀ ਹੈ।
ਹਾਂਜੀ, ਉਹ ਸੁਣਿਆ ਸੀ ਅਸੀਂ।
ਤੇ ਹਾਂ, ਉਹ ਭਾਈ ਰਣਜੀਤ ਸਿੰਘ ਜਿਹੜੇ ਸਿੰਘ ਸਾਹਿਬ ਨੇ, ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਪ੍ਰਥਾ ਵਰਤਿਆ ਗਿਆ ਸ਼ਬਦ ਸੀ।
ਹਾਂ
ਮੈਂ ਤੁਹਾਨੂੰ ਹੈਰਾਨੀ ਵਾਲੀ ਗੱਲ ਦੱਸਦਾ, ਤੇ ਉੱਥੇ ਨਾ ਅਸੀਂ ਅਮਰੀਕਾ ਚਲੇ ਗਏ ਜੀ, ਉੱਥੇ ਨਿਊਯਾਰਕ ਦੇ ਵਿੱਚ ਬੈਠੇ ਅਸੀਂ, ਉੱਥੇ ਸਰਦਾਰ ਭੁਪਿੰਦਰ ਸਿੰਘ ਹੈ ਉਹਨਾਂ ਦੇ ਕੋਲ, ਤੇ ਉੱਥੇ ਮੀਡੀਆ ਆ ਗਿਆ ਜੀ।
ਜੀ।
ਮੀਡੀਆ ਆ ਗਿਆ ਤੇ ਉਹ ਸੇਮ ਹੀ ਮਤਲਬ ਸਿਚੁਏਸ਼ਨ ਬਣ ਗਈ, ਤੇ ਉਹ ਕਹਿੰਦੇ ਭੁਪਿੰਦਰ ਸਿੰਘ ਜੀ ਤੁਸੀਂ ਵੀ ਸਿੰਘ ਸਾਹਿਬ ਦੇ ਨਾਲ ਹੋ ਜਾਓ।
ਹੂੰ
ਤੇ ਮੈਂ ਉਹਨਾਂ ਦੀ ਬਾਂਹ ਫੜ ਕੇ ਆਖਿਆ ਆਜੋ ਆਜੋ ਭੁਪਿੰਦਰ ਸਿੰਘ ਜੀ, ਅਮਰੀਕਾ ਵਾਲਿਆਂ ਨਾਲ ਤਾਂ ਸਾਡੀ ਯਾਰੀ ਹੈ।
ਹੂੰ
ਤੇ ਉਹ ਸਾਰੇ ਹੱਸਣ ਲੱਗ ਪਏ, ਕਹਿੰਦੇ ਕਿ ਤੁਸੀਂ ਆਖੇ ਦਿੱਲੀ ਦਾ। ਮੈਂ ਕਿਹਾ ਇਸੇ ਪ੍ਰਸੰਗ 'ਚ ਹੀ ਮੈਂ ਉਦੋਂ ਕਿਹਾ ਸੀਗਾ। ਤੇ ਹੁਣ ਮੈਂ ਕਿਹਾ
ਨਹੀਂ, ਪਰ ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਕਲਿੱਪਸ ਜਿਹੜੀਆਂ ਆਈਆਂ ਸੀ, ਜਿਹੜੀ ਤੁਸੀਂ 1.5 ਘੰਟੇ ਦੀ ਰਿਕਾਰਡਿੰਗ ਵਾਲੀ ਜ਼ਿਕਰ ਕਰਦੇ ਹੋ, ਉਹਦੇ 'ਚ ਵੀ ਇਹੀ ਗੱਲਾਂ ਬਾਤਾਂ ਹੋ ਰਹੀਆਂ ਸੀ ਔਰ ਤੁਸੀਂ ਕਹਿ ਰਹੇ ਸੀ ਕਿ ਹਾਂ ਮੇਰੀ ਗੱਲ ਹੁੰਦੀ ਹੈ, ਗ੍ਰਹਿ ਮੰਤਰੀ ਦੇ ਨਾਲ ਵੀ ਹੁੰਦੀ ਹੈ, ਕੇਂਦਰੀ ਜਾਂ ਬੀਜੇਪੀ ਦੇ ਹੋਰ।
ਉਹ ਫਿਰ ਉਹ ਤਾਂ ਮੈਂ ਤੁਹਾਨੂੰ ਦੱਸਿਆ ਸੀ, ਉਹ ਤਾਂ ਮੈਂ ਤੁਹਾਨੂੰ ਦੱਸਿਆ ਸੀ, ਪੰਜਾਬੀ ਸੁਭਾਅ ਹੈ, ਜਦੋਂ ਬੰਦਾ ਕੋਈ ਕਿਸੇ ਨੂੰ ਕਹੀ ਜਾਵੇ ਤੂੰ ਯਾਰ ਐਂ ਕਰਦਾ ਐਂ ਕਰਦਾ, ਤੇ ਬੰਦਾ ਕਹਿੰਦਾ ਹਾਂ ਯਾਰ ਕਰਦਾ, ਤੂੰ ਕਰ ਲੈ ਜਿਹੜਾ ਕੁਛ ਕਰਨਾ ਜੀ।
ਜੀ। ਨਹੀਂ, ਤੁਹਾਡੀ ਕਿਸੇ ਨਾਲ ਗੱਲਬਾਤ ਨਹੀਂ ਹੁੰਦੀ?
ਨਹੀਂ, ਗੱਲਬਾਤ ਜਦੋਂ ਮੈਂ ਅਕਾਲ ਤਖਤ ਸਾਹਿਬ ਤੇ ਸੀ ਤੇ ਉਸ ਵਕਤ ਜਿਹੜੀਆਂ ਹੁਣ ਅਕਾਲ ਤਖਤ ਦਾ ਜਥੇਦਾਰ ਹੈ ਉਹ ਜਿਹਦੇ ਨਾਲ ਮਰਜ਼ੀ ਗੱਲ ਕਰ ਸਕਦਾ ਜੀ, ਇਹ ਥੋੜ੍ਹੀ ਹੈ ਵੀ ਉਹ ਅਕਾਲੀ ਲੀਡਰਾਂ ਨਾਲ ਗੱਲ ਕਰ ਸਕਦਾ ਹੈ ਕਿ ਕਿਸੇ ਗੈਰ ਅਕਾਲੀ ਪਾਰਟੀਆਂ ਦੇ ਬੰਦਿਆਂ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ। ਪਰ ਇੱਕ ਗੱਲ ਮੈਂ ਸਪਸ਼ਟ ਕਰਨੀ ਚਾਹੁੰਦਾ ਜੀ,
ਜੀ।
giani harpreet singh ਫੋਟੋ 'ਚ ਕਿਸੇ ਨਾਲ ਵੀ ਦਿਸ ਜੇ,
ਹੂੰ
ਕਿਸੇ ਨਾਲ ਨਾ ਦਿਸੇ ਜੀ,
ਜੀ।
ਪਰ ਪੰਥਕ ਹਿੱਤ ਕਿਸੇ ਕੀਮਤ ਦੇ ਉੱਤੇ ਨਕਾਰੇ ਨਹੀਂ ਜਾਣਗੇ। ਮੈਂ ਪੰਥਕ ਹਿੱਤਾਂ ਦੇ ਨਾਲ ਸਮਝੌਤਾ ਨਹੀਂ ਕਰੂੰਗਾ ਕਿਸੇ ਨਾਲ, ਇਹ ਮੇਰਾ ਵਾਅਦਾ। ਮਰ ਜਾਊਂਗਾ, ਫੋਟੋ ਜਿਹਦੇ ਨਾਲ ਮਰਜ਼ੀ ਆ ਜੇ,
ਹੂੰ
ਪਰ ਮੈਂ ਬਾਕੀਆਂ ਵਾਂਗੂ ਪੰਥਕ ਹਿੱਤ ਜਿਹੜੇ ਹੈ ਇਹ ਨਾ ਵੇਚੇ ਹੈ ਨਾ ਵੇਚਣੇ ਹੈ ਜੀ।